ਕਿੰਨਾ ਟਾਈਮ ਹੈ ਤੁਹਾਡੇ ਕੋਲ? 2 ਮਿੰਟ? ਚਲੋ ਸ਼ੁਰੂ ਕਰੀਏ। ਚੀਨ, ਸਭ ਤੋਂ ਪੁਰਾਣੀ ਚੱਲਦੀ ਸੱਭਿਅਤਾ, ਦਾ ਇਤਿਹਾਸ ਤਕਰੀਬਨ 2200 ਈਸਾ ਪੂਰਬ ਤੱਕ ਉਲੀਕਿਆ ਜਾ ਸਕਦਾ ਹੈ, ਜਦੋਂ ਪਾਤਸ਼ਾਹ ਸ਼ੁਨ ਨੇ ਤੇਜਸਵੀ ਜ਼ੀਆ ਵੰਸ਼ ਦਾ ਗਠਨ ਕੀਤਾ। ਆਪਣੇ ਪੁੱਤ ਨੂੰ ਰਾਜਗੱਦੀ 'ਤੇ ਬਿਠਾਉਣ ਦੀ ਬਜਾਏ ਸ਼ੁਨ ਨੇ ਆਪਣਾ ਦਰਜਾ ਰਿਆਸਤ ਦੇ ਨਿਰਸੁਆਰਥ ਸੇਵਕ ਯੂ ਨੂੰ ਸੌਂਪ ਦਿੱਤਾ, ਜਿਸ ਦੇ ਨਾਲ ਕਿਰਪਾਲੂ ਗਿਆਨੀ ਪਾਤਸ਼ਾਹ ਦੀ ਚੀਨੀ ਧਾਰਨਾ ਦੀ ਮਿਸਾਲ ਸਥਾਪਤ ਹੋ ਗਈ। ਤਕਰੀਬਨ 551 ਈਸਾ ਪੂਰਬ ਵਿੱਚ, ਜਦੋਂ ਚੀਨ ਵਿੱਚ ਤਿੰਨ ਮੁੱਢਲੇ ਵੰਸ਼ ਬਰਬਾਦ ਹੋ ਚੁੱਕੇ ਸਨ, ਚੀਨ ਦੇ ਵਾਦੀ ਕਨਫੂਸ਼ੀਅਸ ਨੇ ਮੋਹਰੇ ਆ ਕੇ ਨੈਤਿਕ ਸਿਧਾਂਤਾਂ ਦਾ ਇੱਕ ਸੰਕਲਨ ਪ੍ਰਸਤੁਤ ਕੀਤਾ, ਜਿਸ ਦੇ ਰਾਹੀਂ ਚੀਨੀ ਹਾਕਮਾਂ ਨੂੰ ਮੁਲਕ ਨੂੰ ਚੰਗੇਰੇ ਤਰੀਕੇ ਨਾਲ ਸੰਚਾਲਨ ਦੀ ਹਿਦਾਇਤ ਮਿਲ ਸਕੇ। ਪਰ ਚਿਨ ਵੰਸ਼ ਨੇ ਇੱਕ ਹੋਰ ਚੀਨੀ ਸਥਾਪਤੀ ਦੇ ਵਿਚਾਰ ਮਤਲਬ ਸਕੂਲ ਆਫ਼ ਥਾਟ, ਕਾਨੂੰਨਵਾਦ ਮਤਲਬ ਲੀਗਲਿਜ਼ਮ ਦੇ ਕਰੂਰ ਸਿਧਾਂਤਾਂ ਨੂੰ ਸਾਧ ਲਿਆ, ਤਾਂ ਕਿ ਉਹ ਚੀਨ ਦਾ 221 ਈਸਾ ਪੂਰਬ ਵਿੱਚ ਜ਼ਬਰਦਸਤੀ ਨਾਲ ਫੇਰ ਏਕੀਕਰਨ ਕਰ ਸਕੇ। ਅਗਲੇ 2000 ਵਰ੍ਹਿਆਂ ਤੱਕ ਚੀਨ ਨੇਕੀ ਅਤੇ ਧੌਂਸ, ਚੈਨ ਅਤੇ ਖਲਬਲੀ ਦੇ ਲੰਮੇ ਰਾਜਵੰਸ਼ੀ ਚੱਕਰਾਂ ਵਿੱਚ ਵਾਰੀ-ਵਾਰੀ ਝੂਲਦਾ ਰਿਹਾ। ਜਿਉਂ-ਜਿਉਂ ਹਰ ਹਕੂਮਤੀ ਗੁੱਟ ਆਖ਼ਰਕਾਰ ਪਾਤਸ਼ਾਹੀ ਵਿੱਚ ਅਭਿੰਨ ਤਾਕਤ ਨਾਲ ਭ੍ਰਿਸ਼ਟ ਹੋ ਗਿਆ, ਜ਼ਾਲਮ ਬਣ ਗਿਆ ਅਤੇ ਫੇਰ ਡੇਗ ਦਿੱਤਾ ਗਿਆ ਇੱਕ ਹੋਰ ਮਿਸ਼ਰਣ ਲਈ। ਅਜਬ ਗੱਲ ਹੈ ਕਿ ਇਤਿਹਾਸ ਦੇ ਮੁੜ-ਮੁੜ ਦੁਹਰਾਉਣ ਤੋਂ ਬਾਅਦ ਵੀ ਚੀਨੀਆਂ ਨੇ ਇਹ ਨਹੀਂ ਸਾਰਿਆ ਕਿ ਉਹ ਉਸ ਦਾ ਮਾਅਨਾ ਨਹੀਂ ਸਮਝ ਪਾ ਰਹੇ। ਸਗੋਂ ਉਹਨਾਂ ਨੂੰ ਲੱਗਾ ਕਿ ਆਉਂਦੇ-ਜਾਂਦੇ ਰਾਜਵੰਸ਼ ਸਿਰਫ਼ ਕਥਿਤ ਸਵਰਗ ਦੇ ਆਦੇਸ਼ ਮਤਲਬ ਮੈਂਡੇਟ ਆਫ਼ ਹੈਵਨ ਦੀ ਪ੍ਰਾਪਤੀ ਅਤੇ ਕਸਰ ਦਾ ਲਸ਼ਕਾਰਾ ਹਨ। ਜਦੋਂ ਯੂਰਪੀ ਚੀਨੀ ਜ਼ਮੀਨ 'ਤੇ ਉਤਰੇ, ਚੀਨੀਆਂ ਨੇ ਉਹਨਾਂ ਨੂੰ ਜਾਇਜ਼ ਕੀਤਾ ਤਾਈ ਜ਼ੀ, ਦੂਰ ਪੱਛਮ ਦੇ ਕੁਚੱਜੇ, ਜੋ ਬਥੇਰੇ ਫਿਰੰਗੀ ਹੋਣ ਕਰਕੇ ਚੀਨੀ ਸੱਭਿਅਤਾ ਦੀਆਂ ਅਸੀਸਾਂ ਤੋਂ ਵਾਕਿਆ ਹੀ ਮੁਨਾਫ਼ਾ ਪਾਉਣ ਦੇ ਕਾਬਲ ਨਹੀਂ। ਚੀਨ ਦਾ ਹੰਕਾਰ ਉਹਦੇ ਲਈ ਬਹੁਤ ਮਹਿੰਗਾ ਸਾਬਤ ਹੋਇਆ। ਦਰਅਸਲ ਯੂਰਪ ਵਧੇਰਾ ਉੱਨਤ ਸੀ ਅਤੇ ਸੁਦਾਗਰੀ ਰਿਸ਼ਤੇ ਦੀ ਪੇਸ਼ਕਸ਼ ਦੇ ਜਵਾਬ ਵਿੱਚ ਨਾਂਹ ਸੁਣਨ ਲਈ ਤਿਆਰ ਨਹੀਂ ਸੀ। ਜਦੋਂ ਬਰਤਾਨੀਆ ਨੇ ਆਪਣੇ ਰਾਜਦੂਤ ਲਾਰਡ ਮੈਕਾਰਟਨੀ ਨੂੰ ਇੱਕ ਬਾਕਾਇਦਾ ਸੁਦਾਗਰੀ ਸਮਝੌਤਾ ਕਰਨ ਲਈ ਘੱਲਿਆ, ਉਸ ਨੂੰ ਕਿੰਗ ਜਾਰਜ ਦਾ ਥਰਡ ਲਈ ਚੀਨੀ ਆਦੇਸ਼ਾਂ ਨੂੰ ਕੰਬਦੇ ਹੋਏ ਪਾਲਣ ਕਰਨ ਦੀ ਇੱਕ ਬੇਹੱਦ ਪਖੰਡੀ ਚੇਤਾਵਨੀ ਦੇ ਕੇ ਖਾਰਜ ਕਰ ਦਿੱਤਾ ਗਿਆ। ਬਰਤਾਨੀਆ ਨੇ ਚੀਨ ਨੂੰ 1839 ਤੋਂ 42 ਦੀ ਪਹਿਲੀ ਅਫੀਮ ਜੰਗ ਮਤਲਬ ਫਸਟ ਓਪੀਅਮ ਵਾਰ ਵਿੱਚ ਉਸ ਦੀ ਬੇਤੁਕੀ ਦਲੇਰੀ ਦੀ ਕਰੂਰ ਸਜ਼ਾ ਦਿੱਤੀ, ਨਸ਼ੇੜੀ ਚੀਜ਼ਾਂ ਦਾ ਘੋਰ ਲੈਣ-ਦੇਣ ਉਸ ਅਧੀਨ ਰਾਸ਼ਟਰ 'ਤੇ ਥੋਪ ਕੇ, ਜੋ ਆਪਣੇ ਆਪ ਨੂੰ ਸਾਰੇ ਸੰਸਾਰ ਦਾ ਕੇਂਦਰ ਜਾਂ ਫਿਰ ਮੱਧ ਰਾਜ ਮਤਲਬ ਮਿਡਲ ਕਿੰਗਡਮ ਸਮਝਦਾ ਸੀ। ਆਪਣੇ ਸ਼ਾਸਨ ਅਤੇ ਸੋਚ-ਵਿਚਾਰਾਂ ਨੂੰ ਡਿੱਗਦਾ ਵੇਖ ਅਤੇ ਆਪਣੇ ਮੁਲਕ ਦੀ ਰੂਹ ਨੂੰ ਤਬਦੀਲ ਹੁੰਦਾ ਵੇਖ ਚੀਨੀ ਲਾਚਾਰ ਹੋ ਕੇ ਧੱਕੇ ਨਾਲ ਸਭ ਤੋਂ ਘਿਨਾਉਣੇ ਮਿੱਥਿਤ ਨਿਰਸਮਰਾਜੀ ਤੋੜ ਕਮਿਊਨਿਜ਼ਮ ਦੀ ਧਾਰਨਾ ਕਰ ਬੈਠੇ। ਕਰੋੜਾਂ ਚੀਨੀਆਂ ਦੇ ਕਤਲ ਤੋਂ ਬਾਅਦ ਜਦੋਂ ਕਮਿਊਨਿਜ਼ਮ ਨੇ ਆਪਣਾ ਅਸਲੀ ਕੁਕਰਮ ਵਿਖਾਇਆ, ਚੀਨੀ ਨੇਤਾਵਾਂ ਨੇ ਆਪਣੀ ਪਕੜ ਢਿੱਲੀ ਕਰਨ ਦਾ ਰੁਖ ਲਿਆ, ਜਿਵੇਂ ਕਾਨੂੰਨਵਾਦ ਮਤਲਬ ਲੀਗਲਿਸਟ ਤਾਨਾਸ਼ਾਹ ਬੇਦਖਲੀ ਤੋਂ ਬਚਣ ਲਈ ਕਨਫਿਊਸ਼ੀਅਨਿਜ਼ਮ ਦਾ ਰੁਖ ਲੈ ਲੈਂਦੇ ਸਨ। ਅੱਜ ਦਾ ਚੀਨ ਆਰਥਕ ਤੌਰ 'ਤੇ ਕਾਫ਼ੀ ਪੱਛਮੀ ਦੇਸ਼ਾਂ ਤੋਂ ਜ਼ਿਆਦਾ ਆਜ਼ਾਦ ਹੈ, ਪਰ ਉੱਥੇ ਭ੍ਰਿਸ਼ਟਾਚਾਰ ਵਿਆਪਕ ਹੈ। ਸਵਰਗ ਦਾ ਆਦੇਸ਼ ਮਤਲਬ ਮੈਂਡੇਟ ਆਫ਼ ਹੈਵਨ ਸਪੱਸ਼ਟ ਤੌਰ 'ਤੇ ਕਮਿਊਨਿਸਟਾਂ ਕੋਲ ਨਹੀਂ ਹੈ ਅਤੇ ਕਾਫ਼ੀ ਲੋਕਾਂ ਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਨਾਂ 'ਤੇ ਸਰਕਾਰ ਡਿੱਗ ਸਕਦੀ ਹੈ।